ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਇੱਕ ਝੋਟੀ ਦਿਖਾਉਣੀ ਹੈ ਦੋਸਤੋ, ਦੂਜਾ ਸੂਆ ਸੂਈ ਆ। ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਬੰਗੀ ਕਲਾਂ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਲੱਗਦਾ ਹੈਗਾ ਜੀ। ਤਲਵੰਡੀ ਸਾਬੋ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਨੇੜੇ ਲੱਗਦੇ ਪਿੰਡ ਦੋਸਤੋ ਲਲਿਆਣਾ, ਮਾਹੀ ਨੰਗਲ, ਬਖਤੂ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਦੋਸਤੋ ਜੇਕਰ ਇਸ ਝੋਟੀ ਦੀ ਗੱਲ ਕਰੀਏ ਤਾਂ ਜੰਮੀ ਪਲੀ ਘਰ ਦੀ ਘਰੇਲੂ ਝੋਟੀ ਆ। ਪੂਰੇ ਰਿਕਾਰਡ ਸਮੇਤ ਜਿਹੜੀ ਇਹ ਆਪਾਂ ਵੀਡੀਓ ਦੋਸਤੋ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਹੈਗੀ ਆ ਇਸ ਝੋਟੀ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ ਤਿੰਨ ਦਿਨਾਂ ਦੀ ਸੂਈ ਆ ਦੋਸਤੋ ਝੋਟੀ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਤੇਰਾਂ ਪਲੱਸ ਲੀਟਰ ਦੀ ਮਿਲਕਿੰਗ ਰਹੀ ਹੈਗੀ ਆ ਇਸ ਦੇ ਥੱਲਿਓਂ, ਤੇ ਮਦਰ ਦਾ ਮਿਲਕ ਜਿਹੜਾ ਦੋਸਤੋ ਬਹੁਤ ਕਮਾਲ ਦਾ, ਅਠਾਰਾਂ ਲੀਟਰ ਦੀ ਜਿਹੜੀ ਦੋਸਤੋ ਇਸ ਦੀ ਮਦਰ ਦੀ ਚੁਆਈ ਹੋਈ ਆ, ਅਠਾਰਾਂ ਪਲੱਸ ਇਸ ਦੀ ਮਦਰ ਦਾ ਮਿਲਕ ਰਿਕਾਰਡ ਆ। ਉਹ ਵੀ ਬਿਲਕੁਲ ਘਰੇ ਬਾਈ ਹੋਰਾਂ ਦੇ ਕੋਲ ਆ ਤੇ ਚੰਗੇ ਪਸ਼ੂ ਆ ਦੋਸਤੋ, ਬਿਲਕੁਲ ਘਰੇਲੂ ਆ ਪਸ਼ੂ, ਚੰਗੇ ਘਰ ਦੇ ਪਸ਼ੂ ਆ। ਮਿਲਕਿੰਗ ਵਾਲੇ ਪਾਸਿਓਂ ਜੇਕਰ ਕਿਸੇ ਕਿਸਾਨ ਵੀਰ ਨੇ ਖਰੀਦਣੀ ਹੈ ਜ਼ਰੂਰ ਖਰੀਦ ਸਕਦੇ ਆ। ਨਾਲ ਜਿਹੜੀ ਦੋਸਤੋ ਇਸ ਦੀ ਮਦਰ ਹੈਗੀ ਆ, ਨੀਚੇ ਇਸ ਦੇ ਦੋਸਤੋ ਕੱਟੀ ਤੁਹਾਨੂੰ ਮਿਲੇਗੀ। ਕੱਟੀ ਵੀ ਬਹੁਤ ਵਧੀਆ ਦੋਸਤੋ। ਅੱਜ ਤਿੰਨ ਦਿਨਾਂ ਦੀ ਸੂਈ ਦੇ ਥੱਲੇ ਦੋਸਤੋ ਜੇਕਰ ਆਪਾਂ ਗੱਲ ਕਰੀਏ ਅੱਠ ਅੱਠ ਲੀਟਰ ਜਿਹੜਾ ਦੋਸਤੋ ਬਿਲਕੁਲ ਬੌਲੇ ਦੇ ਵਿੱਚ ਰੈਡੀ ਆ। ਤੇ ਤੁਸੀਂ ਜਿਹੜੀ ਦੋਸਤੋ ਇਸ ਦੀ ਚੁਆਈ ਆ ਤਕਰੀਬਨ ਤੇਰਾਂ ਪਲੱਸ ਵੀ ਕਰ ਸਕਦੇ ਜੀ, ਬਾਕੀ ਪਾਏ ਦਾ ਹੁੰਦਾ ਦੁੱਧ। ਸੋ ਇਸ ਵਾਰ ਤਕਰੀਬਨ ਚੰਗੀ ਉਮੀਦ ਹੈਗੀ ਇਸ ਝੋਟੀ ਤੋਂ, ਚੰਗਾ ਵਧੀਆ ਖੁੱਲ੍ਹਾ ਜਿਹੜਾ ਮਿਲਕ ਦੋਸਤੋ ਪਾਵੇਗੀ। ਮੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜੀ ਦੋਸਤੋ ਇਸ ਝੋਟੀ ਦੀ ਡਿਮਾਂਡ ਆ। ਸੋ ਮੌਕੇ 'ਤੇ ਜਿਹੜਾ ਮਾਣ ਤਾਣ ਆ ਦੋਸਤੋ ਉਹ ਜ਼ਰੂਰ ਹੋ ਜਾਏਗਾ, ਜਿੰਨੀ ਗੁੰਜਾਇਸ਼ ਹੋਈ ਵਿੱਚ ਉਹ ਜ਼ਰੂਰ ਕੀਤੀ ਜਾਵੇਗੀ। ਬਾਈ ਹੋਰਾਂ ਦੇ ਕਹਿਣ ਮੁਤਾਬਕ ਬਿਲਕੁਲ ਦੋਸਤੋ ਸੁਥਰੀ ਜਿਹੜੀ ਝੋਟੀ ਆ, ਸੀਲ ਸਾਊ ਜਿਹੜੀ ਆ ਪੂਰੀ ਆ, ਥਣਾਂ ਦੀ ਬਿਲਕੁਲ ਓਕੇ ਰਿਪੋਰਟ ਹੈਗੀ ਆ। ਤੁਸੀਂ ਆਪਣੀ ਜਿਹੜੀ ਆ ਚੈੱਕ ਪਾਸ ਆ ਬੌਲੇ ਦੀ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਦੂਰੋਂ ਨੇੜਿਓਂ ਜਿਹੜੀ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਜੇ। ਪਾਸ ਹੋਣ ਤੋਂ ਬਾਅਦ ਜਿਹੜੀ ਆ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ ਪਸ਼ੂ ਦਾ। ਤੇ ਬਿਲਕੁਲ ਜਿਹੜੀ ਉੱਚ ਕੁਆਲਿਟੀ ਦੀ ਆ ਝੋਟੀ ਆ। ਪਿੱਠ ਪੁੜਾ ਵੇਖੋਗੇ, ਉਚਾਈ ਲੰਬਾਈ ਜਿਹੜੀ ਦੋਸਤੋ ਝੋਟੀ ਦੀ ਫੁੱਲ ਬਟਾ ਫੁੱਲ ਹੈਗੀ ਆ। ਬੰਬੇ ਪਾਸ ਜਿਹਨੂੰ ਕਹਿ ਲਈਏ ਨਾ, ਬਿਲਕੁਲ ਚੁਆਈ ਲੱਗੀ ਹੈ, ਬੰਬੇ ਪਾਸ ਚੁਆਈ ਹੈ ਦੋਸਤੋ। ਤੇ ਤੁਸੀਂ ਜਿਹੜੀ ਆ ਦੋਸਤੋ ਨਿਰਖ ਪਰਖ ਆਪਣੀ ਤਸੱਲੀ ਆ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਤੇ ਮੁੱਲ ਇੱਕ ਵਾਰੀ ਫਿਰ ਦੱਸ ਦਿੰਦੇ ਦੋਸਤੋ, ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ। ਚੁਰਾਨਵੇਂ ਛੇ ਸੌ ਪੈਂਤੀ ਤਿਰਾਸੀ ਸੱਤ ਸੌ ਬਿਆਲੀ, ਚੁਰਾਨਵੇਂ ਛੇ ਸੌ ਇਕਵੰਜਾ ਤੀਹ ਦੋ ਸੌ ਪੰਜਾਹ 'ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਦੇ ਨਾਲ ਗੱਲਬਾਤ ਕਰ ਸਕਦੇ ਜੀ। ਸੋ ਉਮੀਦ ਕਰਦਾ ਦੋਸਤੋ ਤੁਹਾਨੂੰ ਚੀਜ਼ ਬਹੁਤ ਚੰਗੀ ਲੱਗੀ ਹੋਵੇਗੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ। ਸਤਿ।